ਆਹ ਜੋ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸ਼ਾਇਦ ਇਸ ਚਿਹਰੇ ਨੂੰ ਚੰਗੀ ਤਰ੍ਹਾਂ ਜਾਣਦੇ ਪਹਿਚਾਣਦੇ ਵੀ ਹੋਵੋਗੇ। ਪਹਿਚਾਣਿਆ? ਚਲੋ ਖੈਰ, ਮੈਂ ਤੁਹਾਨੂੰ ਦੱਸ ਦੇਣਾ ਹਾਂ। ਇਹ ਹੈ ਧਮਕ ਬੇਸ ਵਾਲਾ ਮੁੱਖ ਮੰਤਰੀ, ਜੋ ਕੁਝ ਸਮਾਂ ਪਹਿਲਾਂ Social Media ਤੇ ਕਾਫੀ ਚਰਚਿਤ ਸੀ, ਆਪਣੀਆਂ ਕਮੇਡੀ ਗੱਲਾਂ ਕਰਕੇ, ਕੋਈ ਗੀਤਾਂ ਕਰਕੇ। ਪਰ ਉਸ ਤੋਂ ਬਾਅਦ ਇਹ ਚਿਹਰਾ ਕੁਝ Social Media ਤੋਂ ਅਲੋਪ ਜਿਹਾ ਹੋ ਗਿਆ ਸੀ ਤੇ ਹੁਣ ਫਿਰ 2-4 ਦਿਨ ਤੋਂ ਕਾਫੀ ਸੁਰਖੀਆਂ ਵਿੱਚ ਫਿਰ ਆ ਗਿਆ ਹੈ। ਪਰ ਹੁਣ ਜੋ ਇਹ ਸੁਰਖੀਆਂ ਵਿੱਚ ਆਇਆ ਹੈ, ਇਹ ਕੋਈ ਕਮੇਡੀ ਗਾਇਕ ਕਰਕੇ ਜਾਂ ਕਿਸੇ ਹੋਰ ਕਰਕੇ ਨਹੀਂ ਆਇਆ, ਬਲਕਿ ਇਸ ਵਾਰ ਇਹ ਇੱਕ ਨਵੇਂ ਹੀ ਰੂਪ ਵਿੱਚ ਸਾਹਮਣੇ ਆਇਆ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਨੌਜਵਾਨ ਨੂੰ, ਧਮਕ ਬੇਸ ਵਾਲੇ ਮੁੱਖ ਮੰਤਰੀ ਨੂੰ ਉਰਫ ਧਰਮਪ੍ਰੀਤ ਸਿੰਘ ਨੂੰ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਕੇਸਾਂ ਤੋਂ ਫੜ ਕੇ ਘੜੀਸਿਆ ਜਾ ਰਿਹਾ ਹੈ, ਕੁੱਟਮਾਰ ਕੀਤੀ ਜਾ ਰਹੀ ਹੈ ਤੇ ਭਾਵੇਂ ਕਿ ਇਹ ਅੱਗਿਓਂ ਕਾਫੀ ਮਿੰਨਤਾਂ ਕਰ ਰਿਹਾ ਹੈ ਕਿ ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਪਰ ਅਫਸੋਸ ਕਿ ਵਰਦੀ ਵਿੱਚ ਬਣੇ ਹੋਏ ਗੁੰਡਿਆਂ ਵੱਲੋਂ ਇਸ ਤੇ ਕੋਈ ਤਰਸ ਨਹੀਂ ਕੀਤਾ ਜਾ ਰਿਹਾ ਹੈ। ਇੱਕ ਮੁਲਾਜ਼ਮ ਉਸ ਦੇ ਬਾਲ ਕੇਸ ਫੜ ਕੇ ਉਸ ਨੂੰ ਘੜੀਸ ਰਿਹਾ ਹੈ, ਕਦੇ ਖਿੱਚ ਧੂਹ ਕਰ ਰਿਹਾ ਹੈ ਤੇ ਦੂਸਰਾ ਡੰਡੇ ਮਾਰਨ ਤੇ ਹੋਇਆ ਹੈ। ਆਖਰ ਜਦੋਂ ਨਹੀਂ ਹਟਦੇ ਹਨ ਤਾਂ ਅੱਗਿਓਂ ਜਪਜੀ ਸਾਹਿਬ ਦੇ ਸ਼ਬਦ ਪੜ੍ਹਨ ਲੱਗ ਜਾਂਦਾ ਹੈ। ਫਿਰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਵੀ ਇਹਨਾਂ ਨੂੰ ਛੱਡਣ ਲਈ ਕਹਿੰਦਾ ਹੈ, ਪਰ ਅਫਸੋਸ ਕਿ ਉਹਨਾਂ ਦੇ ਸਿਰ ਤੇ ਪਤਾ ਨਹੀਂ ਕਿਹੜਾ ਛਾਇਆ ਹੋਇਆ ਹੁੰਦਾ ਹੈ ਕਿ ਉਹ ਉਸ ਨੂੰ ਨਹੀਂ ਛੱਡਦੇ ਹਨ। ਸੋ ਇਹ ਜੋ ਵੀਡੀਓ ਹੈ Social Media ਤੇ ਬਹੁਤ ਵਾਇਰਲ ਹੋਈ। ਇਸ ਤੋਂ ਬਾਅਦ ਭਾਵੇਂ ਕਿ ਇਹਨਾਂ ਦੋਨਾਂ ਹੀ ਮੁਲਾਜ਼ਮਾਂ ਨੂੰ ਇੱਕ ਪੁਲਿਸ ਆਫੀਸਰ ਵੱਲੋਂ ਆਪਣੇ ਬਿਆਨਾਂ ਦਿੰਦੇ ਹੋਏ ਸਪਸ਼ਟ ਕਿਹਾ ਕਿ ਇਹ ਭਾਵੇਂ ਜੋ ਮਸਲਾ ਹੈ ਅਜੇ ਪੂਰੀ ਤਰ੍ਹਾਂ ਸਾਹਮਣੇ ਨਹੀਂ ਆਇਆ ਹੈ, ਪਰ ਫਿਰ ਵੀ ਉਹਨਾਂ ਦੋਨਾਂ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਭੇਜ ਦਿੱਤਾ ਗਿਆ ਹੈ। ਸੋ ਹੁਣ ਇਸ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਹੱਕ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਵੀ ਆ ਗਈਆਂ ਹਨ ਅਤੇ ਉਹਨਾਂ ਮੁਲਾਜ਼ਮਾਂ ਨੂੰ ਬਿਲਕੁਲ ਸਸਪੈਂਡ ਕਰਕੇ ਘਰ ਬਿਠਾਲਣ ਲਈ ਅਤੇ ਉਹਨਾਂ ਦੇ ਖਿਲਾਫ 295 ਏ ਦੀ ਕਾਰਵਾਈ ਕਰਨ ਅਤੇ ਹੋਰ ਜੋ ਵੀ ਧਾਰਾ ਬਣਦੀਆਂ ਹਨ, ਉਹਨਾਂ ਦੇ ਸਬੰਧ ਵਿੱਚ ਉਹਨਾਂ ਦੇ ਤਹਿਤ ਉਹਨਾਂ ਤੇ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਸੋ ਮੰਗ ਕਰਨ ਵਾਲਿਆਂ ਨੇ ਇਹ ਵਾਰ-ਵਾਰ ਇਹੀ ਕਿਹਾ ਹੈ ਕਿ ਕਾਰਵਾਈ ਕੀਤੀ ਜਾਵੇ, ਅਗਰ ਨਹੀਂ ਕਰਨਗੇ ਤਾਂ ਫਿਰ ਸ਼ਾਇਦ ਹੋ ਸਕਦਾ ਹੈ ਕੁਝ ਜਥੇਬੰਦੀਆਂ ਆਪਣੇ ਜੋ ਕਦਮ ਫਿਰ ਤੋਂ ਹੋਰ ਪਾਸੇ ਵੱਲ ਨੂੰ ਮੋੜ ਲੈਣ, ਸੰਘਰਸ਼ ਵੱਲ ਨੂੰ ਮੋੜ ਲੈਣ। ਤੋ ਉਮੀਦ ਹੈ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਮਾਹੌਲ ਨੂੰ ਖਰਾਬ ਨਹੀਂ ਹੋਣ ਦੇਵੇਗੀ। ਇਹਦੇ ਵਿੱਚ ਕੁਝ ਲੋਕਾਂ ਦਾ ਇਹੀ ਕਹਿਣਾ ਹੈ ਕਿ ਭਾਵੇਂ ਮਸਲਾ ਕੁਝ ਹੋਰ ਸੀ, ਕਿਉਂਕਿ ਇਹ ਜੋ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ Social Media ਤੇ ਕੁਝ ਹੋਰ ਵੀ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਮੁੱਖ ਮੰਤਰੀ ਵੱਲੋਂ ਇੱਕ ਘਰ ਵਿੱਚ ਇੱਟਾਂ ਮਾਰਨ ਜਾਂ ਕੁਝ ਹੋਰ ਚੀਜ਼ਾਂ ਵੀ ਮਾਰਨ ਅਤੇ ਕਾਫੀ ਆਪਣਾ ਯਾਨੀ ਕਿ ਇੱਕ ਅਲੱਗ ਜਿਹਾ ਰੂਪ ਦਿਖਾਇਆ ਜਾ ਰਿਹਾ ਹੈ ਅਤੇ ਉਹ ਭਾਵੇਂ ਗਲਤ ਹੈ, ਪਰ ਫਿਰ ਵੀ ਉਹ ਦੱਸਿਆ ਜਾ ਰਿਹਾ ਕਿ ਇਹ ਜਿਹੜੀਆਂ ਵੀਡੀਓ ਹਨ, ਇਹ ਉਸ ਕੁੱਟਮਾਰ ਦੀ ਵੀਡੀਓ ਤੋਂ ਪਹਿਲਾਂ ਦੀਆਂ ਹਨ। ਤੋ ਜਦੋਂ ਇਹਦੇ ਬਾਰੇ ਹੋਇਆ ਤਾਂ ਉਸ ਤੋਂ ਬਾਅਦ ਪਹਿਲੇ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਮੀਡੀਆ ਸਾਹਮਣੇ ਆਇਆ ਤੇ ਉਸਨੇ ਦੱਸਿਆ ਕਿ ਇਹ ਜੋ ਕੁੱਟਮਾਰ ਹੋਈ ਹੈ, ਉਹ ਉਸ ਨੂੰ ਇੱਕ ਕੁੱਤੇ ਕਰਕੇ ਹੋਈ ਹੈ। ਸੋ ਇਹ ਗੱਲ ਸੁਣ ਕੇ ਤਾਂ ਇੰਨਾ ਲੱਗਦਾ ਕਿ ਅੱਜ ਪੰਜਾਬ ਪੁਲਿਸ ਨੂੰ ਅੱਜ ਉਹ ਏਡੇ ਵੱਡੇ ਗੈਂਗਵਾਰ ਹੋ ਰਹੇ ਆ, ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਆ, ਇੰਨਾ ਕੁਝ ਹੋ ਰਿਹਾ ਹੈ, ਸ਼ਰੇਆਮ ਹਿੰਦੂਆਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ ਹਨ, ਹਿੰਦੂਆਂ ਤੇ ਹਮਲੇ ਹੋ ਰਹੇ ਹਨ, ਸਿੱਖਾਂ ਦੇ ਵੀ ਹਮਲੇ ਹੋ ਰਹੇ ਹਨ, ਆਪਸ ਵਿੱਚ ਲੜਾਈ ਝਗੜੇ ਹੋ ਰਹੇ ਹਨ, ਗੁੰਡਾਗਰਦੀ ਦੇ ਨੰਗੇ ਨਾਚ ਹੋ ਰਹੇ ਹਨ, ਉਹ ਦਿਖਾਈ ਨਹੀਂ ਦਿੰਦਾ ਹੈ। ਤੇ ਇਹ ਇੱਕ ਮੱਧਬੁੱਧੀ ਨੌਜਵਾਨ ਤੇ ਇੱਕ ਕੁੱਤੇ ਕਰਕੇ ਇਦਾਂ ਜੋ ਇਹਦਾ ਤੇ ਤਸ਼ੱਦਦ ਕੀਤਾ ਗਿਆ, ਇਹਦੀ ਕੇਸਾਂ ਦੀ ਬੇਅਦਬੀ ਕੀਤੀ ਗਈ, ਉਹਦੇ ਜੋ ਵੀ ਹੈ ਉਹ ਕਾਰਵਾਈ ਬਣਦੀ ਹੈ, ਉਹ ਪੁਲਿਸ ਨੂੰ ਕਰ ਦੇਣੀ ਚਾਹੀਦੀ ਹੈ। ਭਾਵੇਂ ਕਿ ਹਲੇ ਤੱਕ ਜੋ ਕਾਰਵਾਈ ਕੀਤੀ ਹੈ, ਉਹਨਾਂ ਸਸਪੈਂਡ ਕਰਕੇ ਲਾਈਨ ਹਾਜ਼ਰ ਭੇਜਿਆ ਹੈ, ਉਹ ਪੁਲਿਸ ਦੀ ਇੱਕ ਬਹੁਤ ਵਧੀਆ ਕਾਰਵਾਈ ਹੈ, ਜਿਹਨੂੰ ਦੇਖ ਕੇ ਲੱਗਦਾ ਹੈ ਕਿ ਅੱਗੇ ਤੋਂ ਵੀ ਪੁਲਿਸ ਵਾਲੇ ਅਜਿਹੇ ਕਾਰਨਾਮੇ, ਅਜਿਹੀਆਂ ਗਲਤੀਆਂ ਕਰਨ ਵਾਲਿਆਂ ਨੂੰ ਨਹੀਂ ਬਖਸ਼ੇਗੀ। ਹੁਣ ਇੱਥੇ ਇਹ ਵੀ ਦੇਖਿਆ ਜਾਵੇ ਕਿ ਕਿਹਾ ਜਾ ਰਿਹਾ ਹੈ ਕਿ ਜਦ ਇਹ ਸ਼ੈਤਾਨੀਆਂ ਕਰਨ ਤੋਂ ਬਾਅਦ ਜਦੋਂ ਪੁਲਿਸ ਨੂੰ ਕਿਸੇ ਨੇ ਦੋ ਤਿੰਨ ਵੱਲੋਂ ਫੋਨ ਗਏ ਸੀ, ਤਾਂ ਉੱਥੇ ਮੌਕੇ ਤੇ ਪੁਲਿਸ ਪਹੁੰਚੀ ਸੀ, ਤਾਂ ਇਸ ਮੁੱਖ ਮੰਤਰੀ ਨੇ ਇੱਕ ਪੁਲਿਸ ਵਾਲੇ ਦੀ ਪੱਗ ਉਤਾਰ ਦਿੱਤੀ ਸੀ। ਭਾਵੇਂ ਕਿ ਅਜੇ ਤੱਕ ਇਸ ਦੀ ਕੋਈ ਪ੍ਰੂਫ ਸਾਹਮਣੇ ਨਹੀਂ ਆਇਆ ਹੈ, ਇਸ ਦੀ ਕੋਈ ਵੀਡੀਓ ਸਾਹਮਣੇ ਨਹੀਂ ਆਈ ਹੈ ਜਿਸ ਦੇ ਵਿੱਚ ਇਹ ਇੱਕ ਪੁਲਿਸ ਵਾਲੇ ਦੀ ਪੱਗ ਉਤਾਰਦਾ ਦਿਖਾਈ ਦਿੰਦਾ ਹੋਵੇ, ਪਰ ਜੋ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕਿ ਕਿਸ ਤਰ੍ਹਾਂ ਨਾਲ ਪੁਲਿਸ ਵਾਲੇ ਉਸ ਦੀ ਕੁੱਟਮਾਰ ਕਰ ਰਹੇ ਹਨ, ਉਹਦੇ ਕੇਸਾਂ ਦੀ ਬੇਅਦਬੀ ਕਰ ਰਹੇ ਹਨ। ਸੋ ਮੈਂ ਇਸ ਵਕਤ ਆਪਣੇ ਡੀਜੀਪੀ ਸਾਹਿਬ ਨੂੰ ਅਤੇ ਭਗਵੰਤ ਮਾਨ ਸਰਕਾਰ ਨੂੰ ਇਹੀ ਪੁਰਜ਼ੋਰ ਸ਼ਬਦਾਂ 'ਚ ਅਪੀਲ ਕਰਾਂਗਾ ਕਿ ਜਦ ਕਿ ਸਾਰੇ ਜਾਣਦੇ ਹਨ ਕਿ ਉਹ ਇੱਕ ਮੱਧਬੁੱਧੀ ਵਿਅਕਤੀ ਹੈ ਅਤੇ ਉਸ ਨੇ ਇੱਕ ਦੁੱਧ ਲੈਣ ਜਾ ਰਿਹਾ ਸੀ, ਉਹਦੇ ਦੱਸੇ ਮੁਤਾਬਕ ਕਿ ਪਿੰਡ ਵਿੱਚ ਦੁੱਧ ਲੈਣ ਜਾ ਰਿਹਾ ਸੀ ਤੇ ਉਸ ਨੂੰ ਕੁੱਤਾ ਪੈ ਗਿਆ ਤੇ ਉਹਦੇ ਆਪਣੇ ਕੋਲ ਹੱਥ 'ਚ ਜੋ ਕਿਰਪਾਨ ਫੜੀ ਸੀ ਤੇ ਉਹ ਉਹਨੂੰ ਵੱਢਣ ਚਾਹੁੰਦਾ ਸੀ, ਉਹਨੂੰ ਮਾਰਨਾ ਚਾਹੁੰਦਾ ਸੀ ਤੇ ਪਰ ਉਹਦੇ ਘਰ ਵਾਲੇ ਜੋ ਸੀਗੇ ਕੁੱਤੇ ਦੇ, ਉਹਨਾਂ ਨੇ ਕਿਰਪਾਨ ਵੀ ਖੋਹ ਲਈ ਅਤੇ ਉਹਦੇ ਵਿੱਚ ਕੁਝ ਕਹਿੰਦੇ ਆ ਵੀ ਉਹ ਜਿਹੜੇ ਕੁੱਤੇ ਵਾਲੇ ਮਾਲਕ ਸੀਗੇ, ਉਹ ਥੋੜ੍ਹੇ ਜਿਹੇ ਰਸੂਖ ਵਾਲੇ ਹਨ ਤੇ ਉਹਨਾਂ ਨੇ ਆਪਣੀ ਸ਼ਹਿ ਤੇ ਹੀ ਇਹ ਕੰਮ ਕਰਵਾਇਆ ਹੈ। ਸੋ ਮੈਂ ਫਿਰ ਇੱਕ ਵਾਰ ਡੀਜੀਪੀ ਸਾਹਿਬ ਨੂੰ, ਭਗਵੰਤ ਮਾਨ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਕਿ ਜੋ ਪੁਲਿਸ ਵਾਲੇ ਹਨ, ਉਹਨਾਂ ਤੇ ਕਾਰਵਾਈ ਤਾਂ ਹੋਈ ਹੈ, ਜੋ ਫਿਲਮ ਵਿੱਚ ਜਿਸ ਕੁੱਤੇ ਦਾ ਜੋ ਮਾਲਕ ਹੈ, ਜਿਹਦੀ ਸ਼ਹਿ ਤੇ ਕਾਰਵਾਈ ਹੈ, ਇਹ ਵੀ ਸਾਰੀ ਜਿਹੜੀ ਆ ਇੱਕ ਜਾਂਚ ਦਾ ਵਿਸ਼ਾ ਹੈ। ਇਹ ਸਾਰੀ ਜਾਂਚ ਕੀਤੀ ਜਾਵੇ, ਇਹਦੇ ਜੋ ਵੀ ਦੋਸ਼ੀ ਪਾਏ ਜਾਂਦੇ ਹਨ, ਤੁਰੰਤ ਜਲਦੀ ਤੋਂ ਜਲਦੀ ਕਾਰਵਾਈ ਕਰਦੇ ਹੋਏ ਭਗਵਾਨ ਉਸ ਵਿਚਾਰੇ ਨੂੰ, ਨੌਜਵਾਨ ਨੂੰ ਇਨਸਾਫ ਦਿਵਾਇਆ ਜਾਵੇ। ਇਹਦੇ ਨਾਲ ਹੀ ਮੈਂ ਰਾਜਕੁਮਾਰ ਅਰੋੜਾ, ਪੰਜਾਬ ਚੇਅਰਮੈਨ ਸ਼ਿਵ ਸੈਨਾ ਸਟਾਰ ਫੋਰਸ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਕਰਦਾ ਹਾਂ। ਅਤੇ ਇਸਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਮੁੱਖ ਮੰਤਰੀ ਨਾਲ ਧਰਮਪ੍ਰੀਤ ਸਿੰਘ ਨਾਲ ਹੋਇਆ ਹੈ, ਕੀ ਇਹ ਸਹੀ ਹੋਇਆ ਹੈ ਜਾਂ ਗਲਤ ਹੋਇਆ ਹੈ? ਜੋ ਪੁਲਿਸ ਕਾਰਵਾਈ ਹੋਈ ਹੈ, ਉਹ ਸਹੀ ਹੋਈ ਹੈ ਜਾਂ ਗਲਤ ਹੋਈ ਹੈ? ਇਹ ਸਾਰੇ ਜੋ ਵੀ ਤੁਹਾਡੀ ਆਪਣੀ ਸੋਚਣੀ ਦੇ ਮੁਤਾਬਕ ਹੇਠਾਂ ਕਮੈਂਟਸ ਬਾਕਸ ਵਿੱਚ ਜ਼ਰੂਰ ਦੱਸੋ। ਧੰਨਵਾਦ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह 10 बजे से शाम 5 बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator। वेतन 800 से 1500 यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह 10 से शाम 5 बजे तक स्क्रीन पर दिए नंबरों पर संपर्क करें।